ਸ੍ਰੀ ਸਤਿਗੁਰੂ ਪ੍ਰਤਾਪ ਸਿੰਘ ਜੀ ਜਹਾਜ਼ 'ਚੋਂ ਉਤਰ ਕੇ ਜਿੱਥੇ ਹਾਲ ਹੁੰਦਾ, ਉੱਥੇ ਇੱਕ ਕੁਰਸੀ ਤੇ ਬੈਠੇ ਨੇ। ਸਾਧ ਸੰਗਤ ਸਾਰੀ ਆਪਣੇ ਆਪਣੀ ਨਮਸਕਾਰ ਕਰਦੇ ਨੇ, ਆਪੋ ਆਪਣੀਆਂ ਅਰਜ਼ਾਂ ਕਰਦੇ ਨੇ।
ਹਾਂਜੀ।
ਤੇ ਸਾਡੇ ਪਿਤਾ ਜੀ ਨੇ ਵੀ ਇੱਕ ਅਰਜ਼ ਕੀਤੀ ਕਿ ਸਤਿਗੁਰੂ ਜੀ, ਘਰ ਦੇ ਵਿੱਚ ਗਰੀਬੀ ਬਹੁਤ ਰਹਿੰਦੀ ਹੈ। ਤੇ ਗਰੀਬੀ ਦਾ ਕਾਰਨ ਇਹ ਸੀ ਕਿ ਉੱਨੀ ਸੌ ਸੰਤਾਲੀ ਦੀ ਜਿਹੜੀ ਅ, ਦੂਸਰੀ ਵਰਲਡ ਵਾਰ ਤੋਂ ਬਾਅਦ ਕੰਮ ਕਾਰ ਕਾਫੀ ਠੰਡੇ ਪੈ ਗਏ ਸੀ ਤੇ ਕਦੀ ਦਿਹਾੜੀ ਲੱਗਣੀ ਤੇ ਕਦੀ ਨਹੀਂ ਲੱਗਣੀ। ਤੇ ਜਦੋਂ ਨਹੀਂ ਲੱਗਣੀ, ਉਦੋਂ ਉਹਨਾਂ ਨੇ ਫਿਰ ਕਰਜ਼ਾ ਚੁੱਕ ਕੇ ਸਾਨੂੰ ਸਾਰੇ ਪਰਿਵਾਰ ਨੂੰ ਪਾਲਣ ਦਾ ਕਰਨਾ ਕੰਮ। ਤੇ ਜਦੋਂ ਫਿਰ ਕੰਮ ਲੱਗਣਾ ਤੇ ਉਹ ਫਿਰ ਕਰਜ਼ਾ ਜਿਹੜਾ ਲਿਆ ਹੋਣਾ ਉਹ ਵਾਪਸ ਕਰਨਾ।
ਹੂੰ ਹੂੰ।
ਤੇ ਇਸੇ ਤਰ੍ਹਾਂ ਹੀ ਜ਼ਿੰਦਗੀ ਜਿਹੜੀ ਸੀ ਉਹ ਕਰਜ਼ੇ 'ਚ ਜਾ ਰਹੀ ਸੀਗੀ। ਤੇ ਉਹਨਾਂ ਨੇ ਸਤਿਗੁਰੂ ਪ੍ਰਤਾਪ ਸਿੰਘ ਜੀ ਨੂੰ, ਉਦੋਂ ਅਸੀਂ ਵੀ ਲਾਗੇ ਬੈਠੇ ਹਾਂ, ਤੇ ਅਰਜ਼ ਕੀਤੀ ਕਿ ਸਤਿਗੁਰੂ ਜੀ ਕਿਰਪਾ ਕਰੋ ਤੇ ਗਰੀਬੀ ਦੂਰ ਕਰੋ। ਤੇ ਸਤਿਗੁਰੂ ਪ੍ਰਤਾਪ ਸਿੰਘ ਜੀ ਉੱਥੇ ਕੁਰਸੀ ਤੇ ਬੈਠੇ ਆ ਤੇ ਉਹਨਾਂ ਦੇ ਹੱਥ ਦੇ ਵਿੱਚ ਇੱਕ ਖੁੰਡਾ, ਆਪ ਜੀ ਨੂੰ ਸਾਰਿਆਂ ਨੂੰ ਪਤਾ ਕਿ ਖੁੰਡਾ ਹੁੰਦਾ ਸੀ।
ਹਾਂਜੀ। ਹਾਂਜੀ।
ਤੇ ਖੁੰਡਾ ਉਹਨਾਂ ਨੇ ਅਰਜ਼ ਸੁਣ ਲਈ ਤੇ ਸੁਣ ਕੇ ਆਪਣੇ ਨੇਤਰ ਥੱਲੇ ਕਰ ਲਏ ਤੇ ਉਹ ਖੁੰਡਾ ਤਕਰੀਬਨ ਵੀਹ ਸੈਕਿੰਡ, ਹੁਣ ਸਾਧ ਸੰਗਤ ਜੀ, ਵੀਹ ਸੈਕਿੰਡ ਕੋਈ ਬੰਦਾ ਚੁੱਪ ਰਵੇ ਉਹ ਬਹੁਤ ਲੰਬਾ ਟਾਈਮ ਲੱਗਦਾ।
ਹਾਂਜੀ।
ਤੇ ਉਹਨਾਂ ਨੇ ਆਪਣਾ ਖੁੰਡਾ ਇੱਦਾਂ ਥੱਲੇ ਜ਼ਮੀਨ ਤੇ ਮਾਰਦੇ ਰਹੇ, ਕੁਛ ਸੋਚਦੇ ਰਹੇ ਤੇ ਸੋਚ ਕੇ ਥੋੜ੍ਹਾ ਜਿਹਾ ਵੀਹ ਸੈਕਿੰਡ ਬਾਅਦ ਉਹਨਾਂ ਨੇ ਸ- ਸਾਡੇ ਪਿਤਾ ਜੀ ਨੂੰ ਹੁਕਮ ਕੀਤਾ ਕਿ ਭਈ ਜੇ ਤੁਹਾਡੀ ਤ੍ਰਿਸ਼ਨਾ ਮਿਟਾ ਦਈਏ।
ਵਾਹ।
ਤੇ ਹੁਣ ਉਹਨਾਂ ਨੂੰ ਇੰਨਾ ਗਿਆਨ ਸੀਗਾ ਕਿ ਤ੍ਰਿਸ਼ਨਾ ਮਿਟਾਉਣੀ ਜਿਹੜੀ ਆ, ਜਿਹੜੀ ਡਿਜ਼ਾਇਰ ਆ ਸਾਰਿਆਂ ਦੀ ਕਿ ਸਾਨੂੰ ਆਹ ਮਿਲ ਜਾਵੇ, ਉਹ ਮਿਲ ਜਾਵੇ, ਤੇ ਖੁਸ਼ੀ ਤਾਂ ਉਹਦੇ 'ਚ ਵੀ ਥੋੜ੍ਹੇ ਪੈਸੇ 'ਚ ਵੀ ਆ ਜਾਂਦੀ ਹੈ। ਤੇ ਉਹਨਾਂ ਨੂੰ ਇਹ ਗਿਆਨ ਸੀਗਾ ਵੀ ਜੇ ਸਾਡੀ ਤ੍ਰਿਸ਼ਨਾ ਮਿਟ ਗਈ, ਸਾਨੂੰ ਤਾਂ ਸਾਰੀਆਂ ਖੁਸ਼ੀਆਂ ਮਿਲ ਜਾਣੀਆਂ।
ਹਾਂਜੀ।
ਤੇ ਇਹ ਗਿਆਨ ਸੀ ਉਹਨਾਂ ਨੂੰ। ਤੇ ਉਹਨਾਂ ਨੇ ਫਿਰ ਉਹ ਸਤਿਗੁਰਾਂ ਨੂੰ ਕਰਤੀ ਅਰਜ਼, ਨਮਸਕਾਰ ਕੀਤੀ ਤੇ ਕਿਹਾ ਵੀ ਠੀਕ ਆ ਜੀ, ਜਿਸ ਤਰ੍ਹਾਂ ਆਪ ਜੀ ਦਾ ਹੁਕਮ ਹੈ, ਤੇ ਕਿਰਪਾ ਕਰੋ ਕਿ ਤ੍ਰਿਸ਼ਨਾ ਮਿਟਾ ਦਿਓ। ਤੇ ਸਤਿਗੁਰੂ ਪ੍ਰਤਾਪ ਸਿੰਘ ਜੀ ਨੇ ਫਿਰ ਅਸ਼ੀਰਵਾਦ ਦਿੱਤੀ। ਹੁਣ ਤੁਸੀਂ ਇਹ ਦੇਖੋ ਕਿ ਉਹਨਾਂ ਨੂੰ ਉਸ ਦਿਨ ਤੋਂ ਬਾਅਦ ਕਦੀ ਵੀ ਕੰਮ ਦਾ ਘਾਟਾ ਬਿਲਕੁਲ ਨਹੀਂ ਰਿਹਾ। ਪੈਸੇ ਓਵਰ ਟਾਈਮ ਹੀ ਲੱਗਦਾ ਰਿਹਾ, ਜਿੰਨੀ ਜ਼ਰੂਰਤ ਸੀ ਓਨੇ ਪੈਸੇ ਆਉਂਦੇ ਰਹੇ, ਪਰ ਉਹਨਾਂ ਦੀ ਜਿਹੜੀ ਤ੍ਰਿਸ਼ਨਾ ਸੀ ਉਹ ਉਹ ਇਸ ਤਰ੍ਹਾਂ ਦੀ ਮਿਟ ਗਈ ਕਿ ਉਹਨਾਂ ਨੂੰ ਕਿਸੇ ਵੀ ਪਰਿਵਾਰ ਦੇ ਵਿੱਚ ਮੋਹ, ਮਾਇਆ, ਮਮਤਾ ਵੱਲ।